Welcome to Khanna news live. Machhiwara ਵਿਖੇ ਕਹਾੜਾ ਰੋਡ ਤੇ ਸਥਿਤ ਮਾਡਲ ਟਾਊਨ ਕਲੋਨੀ ਵਿਖੇ ਇੱਕ ਕਮਰੇ ਅੰਦਰ ਸ਼ੱਕੀ ਹਾਲਤ ਵਿੱਚ 2 ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ, ਜਿਨ੍ਹਾਂ ਦੀ ਪਹਿਚਾਣ ਦੀਪਕ ਕੁਮਾਰ ਉਰਫ ਦੀਪੂ ਅਤੇ ਵਿਜੇ ਕੁਮਾਰ ਵਜੋਂ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਦੀਪਕ ਕੁਮਾਰ ਅਤੇ ਵਿਜੇ ਕੁਮਾਰ ਦੋਵੇਂ ਹੀ ਕਹਾੜਾ ਰੋਡ ਤੇ ਸਥਿਤ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਸਨ। ਮ੍ਰਿਤਕ ਦੀਪੂ ਦੇ ਪਿਤਾ ਸੁਲੱਖਣ ਕੁਮਾਰ ਨੇ ਦੱਸਿਆ ਕਿ ਮ੍ਰਿਤਕਾਂ ਵਿੱਚ ਉਸ ਦਾ ਇੱਕ ਪੁੱਤਰ ਅਤੇ ਇੱਕ ਭਾਣਜਾ ਹੈ। ਸੁਲੱਖਣ ਕੁਮਾਰ ਨੇ ਦੱਸਿਆ ਕਿ ਉਹ ਕੱਲ ਦੋਵੇਂ ਸ਼ਾਮ ਨੂੰ ਇਹ ਆਖ ਕੇ ਘਰੋਂ ਗਏ ਸਨ ਕਿ ਉਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹਨ। ਅੱਜ ਉਹਨਾਂ ਨੂੰ ਕਿਸੇ ਨੇ ਸੂਚਨਾ ਦਿੱਤੀ ਕਿ ਦੋਵੇਂ ਬੇਹੋਸ਼ੀ ਦੀ ਹਾਲਤ ਵਿੱਚ ਮਾਡਲ ਟਾਊਨ ਵਿਖੇ ਇੱਕ ਕਮਰੇ ਵਿੱਚ ਪਏ ਹਨ ਅਤੇ ਉਹਨਾਂ ਜਦੋਂ ਆ ਕੇ ਦੇਖਿਆ ਤਾਂ ਦੋਨਾਂ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਇਹ ਮੌਤ ਕਿਵੇਂ ਹੋਈ, ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਦੂਜੇ ਪਾਸੇ ਥਾਣਾ ਮੁਖੀ ਭਿੰਦਰ ਸਿੰਘ ਖੰਗੂੜਾ ਨੇ ਦੱਸਿਆ ਕਿ ਇਹ ਦੋਵੇਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਕਮਰੇ ਵਿੱਚ ਕੁਝ ਖਾਣ ਪੀਣ ਦਾ ਸਮਾਨ ਵੀ ਮਿਲਿਆ ਹੈ, ਜੋ ਕਿ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਨਾਂ ਦੀ ਮੌਤ ਕੋਈ ਜ਼ਹਿਰੀਲਾ ਖਾਣਾ, ਜ਼ਹਿਰੀਲੇ ਜਾਨਵਰ ਦੇ ਡੱਸਣ ਜਾਂ ਫਿਰ ਨਸ਼ੇ ਕਾਰਨ ਹੋਈ ਹੈ। ਪੁਲਿਸ ਵੱਲੋਂ ਹਰ ਇੱਕ ਪਹਿਲੂ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਜਸਪਾਲ ਸਿੰਘ ਹੈ ਜੀ, ਲੋਕਲੀ ਮਾਛੀਵਾੜਾ ਸਾਹਿਬ ਤੋਂ ਜੀ। ਇਹ ਜਗ੍ਹਾ ਵੀਰੇ ਮੇਰੀ ਆ, ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ। ਇਹ ਸਾਰਾ ਚਾਬੀ ਚੁਬੀ ਇਹਨਾਂ ਕੋਲ ਹੀ ਹੁੰਦੀ ਆ, ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ। ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ। ਮੈਂ ਤਾਂ ਕਦੇ ਹਫ਼ਤੇ 10 ਦਿਨ ਬਾਅਦ ਗੇੜਾ ਮਾਰਦਾ।
ਇਹਨਾਂ ਦਾ ਘਰ ਇਹਨਾਂ ਦਾ ਘਰ ਕਿੱਥੇ?
ਤਾਂ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ। ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ।
ਠੀਕ।
ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਹੈ, ਆਉਂਦੇ ਜਾਂਦੇ ਰਹਿੰਦੇ ਨੇ।
ਇੱਥੇ ਆਏ ਤੁਸੀਂ ਗੇੜਾ ਮਾਰਨ ਆਏ ਸੀ?
ਨਹੀਂ, ਮੈਂ ਨਹੀਂ ਆਇਆ ਵੀਰੇ, ਇਹਨਾਂ ਦਾ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ, ਉਹਦਾ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ। ਮੈਂ ਕਿਹਾ ਵੀ ਮੈਂ ਘਰੇ ਆ। ਮੈਂ ਕੀ ਗੱਲ ਹੋ ਗਈ? ਉਹ ਕਹਿੰਦਾ ਪਲਾਟ ਚ ਆ ਜਾ ਵੀ ਏਦਾਂ ਏਦਾਂ ਗੱਲ ਹੋ ਗਈ। ਮੈਂ ਫਿਰ ਆ ਗਿਆ ਜੀ।
ਸੁਲੱਖਣ ਕੁਮਾਰ ਗੁਰੂਗੜ੍ਹ। ਇੱਕ ਬੇਟਾ ਲੱਗਦਾ ਜੀ, ਇੱਕ ਭਾਣਜਾ ਲੱਗਦਾ। ਨਸ਼ਾ ਤਾਂ ਨਹੀਂ ਕਰਦੇ ਸੀਗੇ, ਬਸ ਪੈਗ ਪੁਗ ਜਾਂ ਬੀਅਰ ਬੂਰ ਪੀਂਦੇ ਸੀ ਵਿਆਹ ਸ਼ਾਦੀਆਂ 'ਚ। ਤੇ ਉਹ ਤਾਂ ਰਾਤ ਕਹਿ ਕੇ ਆਏ ਜੀ ਅਸੀਂ ਨੈਣਾ ਦੇਵੀ ਜਾਣਾ। ਦੋਨੇ 2-4 ਮਹੀਨੇ ਦੇ ਛੋਟੇ ਵੱਡੇ ਆ, ਮਤਲਬ 2000 ਦਾ ਜਨਮ ਹੈ ਇਹਨਾਂ ਦਾ।
ਅੱਛਾ, 24 25 ਸਾਲ ਦੀ ਉਮਰ ਹੈਗੀ ਆ।
24 ਕੁ ਸਾਲ ਦੀ ਉਮਰ।
ਕੀ ਕੰਮ ਕੁਮ ਕੀ ਕਰਦੇ ਆ ਜੀ?
ਕੰਮ ਮੇਰੇ ਨਾਲ ਹੀ ਮਕੈਨੀਕਲ ਦਾ ਕਰਦੇ ਸੀ ਸ਼ਿਵਾ 'ਚ, ਸ਼ਿਵਾ ਕੰਪਨੀ 'ਚ।
ਵਿਆਹੇ ਹੋਏ ਨੇ ਕਿ ਕੁਆਰੇ ਆ ਜੀ?
ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਅਨਮੈਰਿਡ। ਹਾਂਜੀ, ਜਦ ਹੀ ਪਹੁੰਚ ਗਈ ਪੁਲਿਸ ਪ੍ਰਸ਼ਾਸਨ।
ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ੁੱਕ ਹੈਗੀ ਆ ਕੋਈ ਵੀ ਜਾਂ ਕਿਸੇ ਨਾਲ ਕੋਈ ਗੱਲਬਾਤ?
ਸ਼ੱਕ ਸ਼ੁੱਕ ਤਾਂ ਨਹੀਂ ਹੈ।
ਮੈਂ ਡਾਕਟਰ ਹਰਪ੍ਰੀਤ ਜੀ, SDS Samrala ਤੋਂ।
ਡਾਕਟਰ ਸਾਹਿਬ, ਇੱਕ ਦੋ ਡੈੱਡ ਬੋਡੀਆਂ ਆਈਆਂ ਨੇ, ਕਿਵੇਂ ਦੇ ਹਾਲਾਤ ਸੀਗੇ ਉਹਨਾਂ ਦੇ, ਕੀ ਕੀ ਨਾਮ ਆ ਤੇ ਕੀ ਲੱਗਦਾ?
ਹਾਂਜੀ, ਇਹ ਦੋ ਡੈੱਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ, ਉਹਦਾ ਅਧੀਨ PS Machhiwara. ਇੱਕ ਜਿਹੜਾ ਹੈਗਾ ਮਰੀਜ਼, ਉਹਦਾ ਨਾਮ ਹੈਗਾ ਦੀਪੂ ਸਨ of Sulakhan ਤੇ ਦੂਸਰਾ ਹੈਗਾ ਵਿਜੇ ਕੁਮਾਰ ਸਨ of Rajinder Mato. ਇਹ 25 ਕੁ ਸਾਲ ਦੀ ਏਜ ਹੈ ਇਹਨਾਂ ਦੀ।
ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬੋਡੀਆਂ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹ। ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ, ਮਤਲਬ ਕਿ ਇਕੱਠੀਆਂ ਸੀਗੀਆਂ, ਇੱਕੋ ਮਤਲਬ ਕਿ ਬੈੱਡ ਤੇ ਸੀਗੀਆਂ, ਡੈੱਡ ਬੋਡੀਜ਼ ਮਿਲੀਆਂ। ਤੇ ਉਸ ਤੋਂ ਬਾਅਦ ਜਿਹੜੀ ਡਿਟੇਲਜ਼ ਸਾਰੀ ਹੋਵੇਗੀ, ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ।
ਡੋਜ਼ ਵਗੈਰਾ?
ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪੋਇਜ਼ਨਿੰਗ ਦੇ ਵਿੱਚ ਜਿਹੜੀ ਝੱਗ ਆ, ਤਕਰੀਬਨ ਸਨੇਕ ਬਾਈਟ ਹੋਵੇ ਜਾਂ ਡਰੱਗ ਪੋਇਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ, ਉਹਨਾਂ ਸਾਰੀਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ, ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ। ਬਾਕੀ ਜਿਹੜੀ ਫਾਈਨਲ ਰਿਪੋਰਟ ਆ, ਉਹ ਇਹ ਤੋਂ ਬਾਅਦ ਚ ਪਤਾ ਲੱਗ ਜੂਗੀ ਪੋਸਟਮਾਰਟਮ ਦੇ।
ਤੋਂ ਪਤਾ ਲੱਗ ਰਿਹਾ ਵੀ ਕਦੋਂ ਹੋਈ ਹੋਊਗੀ ਡੈਥ ਇਹਨਾਂ ਦੀ?
ਨਹੀਂ, ਇਹ ਉਧਰ ਪੋਸਟਮਾਰਟਮ ਤੋਂ ਹਲੇ ਨਹੀਂ ਇਹਨਾਂ ਦਾ ਕੁਝ ਕਹਿ ਸਕਦੇ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ।
ਤੇ ਪੋਸਟਮਾਰਟਮ ਕੱਲ੍ਹ ਤੱਕ ਹੋਊਗਾ?
ਹਾਂਜੀ, ਕੱਲ੍ਹ ਤੱਕ ਹੋਊ।
ਹਾਂ, ਸਾਨੂੰ ਇਤਲਾਹ ਮਿਲੀ ਸੀ ਵੀ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ, ਪਿੱਛੋਂ ਬਿਹਾਰ ਦੇ ਨੇ, ਵੀ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ। ਅਸੀਂ ਪਹੁੰਚੇ ਹਾਂ ਮੌਕੇ ਤੇ। ਮੌਕੇ ਤੇ ਡੈੱਡ ਬੋਡੀਆਂ ਅਸੀਂ ਪਹੁੰਚਾ ਰਹੇ ਹਾਂ ਸਰਕਾਰੀ ਹਸਪਤਾਲ 'ਚ ਤੇ ਇਹਨਾਂ ਦੇ ਘਰ ਦੇ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਇਹਨਾਂ ਦੇ ਪੇਰੈਂਟਸ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਪਤਾ ਸਰ ਕੀ ਵੀ ਕੁਝ ਡੈੱਡ ਵੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਹੈ ਜੀ?
ਨਹੀਂ, ਹਾਲੇ ਕੁਝ ਨਹੀਂ ਕਿਹਾ ਜਾ ਸਕਦਾ ਜੀ। ਘਰਦਿਆਂ ਤੋਂ ਮਾੜਾ ਮੋਟਾ ਵੈਰੀਫਾਈ ਕੀਤਾ ਸੀ, ਉਹ ਕਹਿੰਦੇ ਸ਼ਰਾਬ ਸ਼ਰੂਬ ਪੀਂਦੇ ਸੀਗੇ ਇਹ।
ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਜੀ?
ਹਾਂਜੀ ਹਾਂ।
ਤੇ ਕੀ ਨਾਮ ਨੇ ਜੀ ਇਹਨਾਂ ਦੇ ਜੀ?
ਇੱਕ ਦਾ ਨਾਮ ਦੀਪੂ ਹੈ, ਇੱਕ ਦਾ ਨਾਮ ਵਿਜੇ ਹੈ।
ਠੀਕ ਆ ਜੀ, ਇਹ ਮਾਛੀਵਾੜੇ ਦੇ ਰਹਿਣ ਵਾਲੇ ਨੇ ਜੀ?
ਨਹੀਂ, ਇਹ ਪਿੱਛੋਂ ਬਿਹਾਰ ਦੇ ਨੇ, ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ, ਸੇਵਾ ਫੈਕਟਰੀ 'ਚ ਲੱਗੇ ਹੋਏ ਸੀ।
ਠੀਕ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।